ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 19। ਪਿਛਲੇ ਹਫ਼ਤੇ ਘਰ ਵਾਲੀ ਅੰਦਰੋਂ ਅੰਦਰ ਹੀ ਕੁੜ੍ਹਦੀ ਰਹੀ। ਕਣਕ ਦੇ ਡਰੰਮ ਕੋਲ ਥੋੜ੍ਹੇ ਜਿਹੇ ਦਾਣੇ ਖਿੰਡੇ ਵੇਖ ਉਹਨੂੰ ਢੋਲ 'ਚੋਂ ਕਣਕ ਥੁੜਦੀ ਜਾਪੀ। ਅਜਿਹੇ ਮਸਲਿਆਂ 'ਚ ਘਰ ਦੇ ਜੀਆਂ ਤੇ ਸ਼ੱਕ ਕਿੱਥੇ ਹੁੰਦਾ, ਕੌਣ ਕਰਦਾ? ਘਰ ਵਿੱਚ ਮਿਸਤਰੀ ਲੱਗੇ ਹੋਣ ਕਾਰਨ ਉਹਦੇ ਸ਼ੱਕ ਦੀ ਸੂਈ ਸਿੱਧੀ ਉਹਨਾਂ ਤੇ ਖੜ੍ਹੀ ਹੋਈ। ਉਹ ਆਪਣਾ ਸ਼ੱਕ ਮੇਰੇ ਨਾਲ ਸਾਂਝਾ ਕਰਨ ਲੱਗੀ। ਦੇਖਿਓ, ਅੱਗੇ ਤੋਂ ਕਾਲੂ ਮਿਸਤਰੀ ਘਰ ਨਹੀਂ ਵਾੜਨਾ। ਇਹਨੂੰ ਤਾੜੋ ਛੇਤੀ ਛੇਤੀ, ਕੰਮ ਮੁਕਾਵੇ ਤੇ ਤੁਰਦਾ ਬਣੇ। ਇਹ ਤਾਂ ਲੰਮਾ ਪੀਣਾ ਪਾ ਕੇ ਬਹਿ ਗਿਆ। ਉਹ ਕੀ ਗੱਲ ਹੋ ਗਈ? ਤੂੰ ਅੱਗੇ ਤਾਂ ਕਦੇ ਕਿਸੇ ਲਈ ਇੰਨੀ ਕੁਰਖਤ ਨਹੀਂ ਹੋਈ, ਅੱਜ ਅਚਾਨਕ ਕਿਹੜੀ ਗੱਠ ਖੁੱਲ੍ਹ ਗਈ? ਆ ਤੁਸੀਂ ਤਾਂ ਹਰ ਕਿਸੇ ਤੇ ਅੱਖਾਂ ਮੀਚ ਕੇ ਭਰੋਸਾ ਕਰ ਬੈਠਦੇ, ਅਗਲਾ ਲੁੱਟਣ ਲਈ ਤਿਆਰ ਬੈਠਾ ਹੁੰਦਾ। ਆਪਣਾ ਸਮਾਂ ਹੋਰ ਸੀ, ਹੁਣ ਉਹ ਜ਼ਮਾਨੇ ਨਹੀਂ ਰਹੇ। ਇੱਕ ਤਾਂ ਤੂੰ ਮੇਰੀ ਮਾਂ ਵਾਂਗੂ ਗੱਲ ਗੋਲਮੋਲ ਜਿਹੀ ਕਰ ਦਿੰਨੀ ਐ। ਬਿਮਾਰੀ ਦੱਸ ਹੁਣ ਕਿਹੜੀ ਚਿੰਬੜ ਗਈ ਤੈਨੂੰ ਚੰਗੀ ਭਲੀ ਨੂੰ? ਜੇ ਰੋਗ ਪਤਾ ਲੱਗੂ ਤਾਂ ਹੀ ਇਲਾਜ ਚਾਲੂ ਕਰੂ ਕੋਈ। ਤੁਹਾਡੇ ਲਈ ਹਰ ਗੱਲ ਹਾਸਾ, ਕਦੇ ਕਿਸੇ ਗੱਲ ਨੂੰ ਸਿੱਧਾ ਵੀ ਲੈ ਲਿਆ ਕਰੋ। ਉਹ ਮੈਨੂੰ ਗੱਲ ਦਾ ਤਾਂ ਪਤਾ ਲੱਗੇ, ਆਪਣੇ ਕਣਕ ਦੇ ਢੋਲ ਚੋਂ ਕਿਸੇ ਨੇ ਕਣਕ ਕੱਢੀ ਹੋਈ ਹੈ। ਤੂੰ ਕਾਲੂ ਤੇ ਸ਼ੱਕ ਕਰਦੀ ਐ? ਕਮਲੀਆਂ ਨਾ ਮਾਰਿਆ ਕਰ, ਉਹ ਇੱਦਾਂ ਦਾ ਨਹੀਂ। ਫੇਰ ਹੋਰ ਕੌਣ ਕਰ ਸਕਦਾ ਇੱਦਾਂ ਦਾ ਕੰਮ? ਆ ਕਮਲੀਆ, ਅਕਲ ਨੂੰ ਹੱਥ ਮਾਰਿਆ ਕਰ। ਆਪਾਂ ਸਾਰਾ ਦਿਨ ਤਾਂ ਉਹਦੇ ਸਿਰ ਤੇ ਚੜ੍ਹੇ ਰਹਿੰਦੇ ਹਾਂ। ਉਹ ਵਿਚਾਰਾ ਸਵੇਰ ਤੋਂ ਸ਼ਾਮ ਤੱਕ ਲੱਗਿਆ ਰਹਿੰਦਾ, ਕਿਹੜੇ ਵੇਲੇ ਲੈ ਗਿਆ ਤੇਰੇ ਦਾਣੇ? ਉਹ ਤਾਂ ਚੁੱਪ ਕਰ ਗਈ, ਪਰ ਮੈਨੂੰ ਫਿਕਰਾਂ 'ਚ ਪਾ ਗਈ। ਗਿੰਦੀ 2 ਦਿਨਾਂ ਤੋਂ ਘਰ ਨਹੀਂ ਸੀ ਵੜਿਆ। ਉਹਦੇ ਯਾਰਾਂ ਦੋਸਤਾਂ ਨੂੰ ਫੋਨ ਕੀਤੇ, ਪਰ ਕਿਸੇ ਨੂੰ ਕੁਝ ਨਹੀਂ ਪਤਾ। ਮਣੀ ਨੂੰ ਕਹਿੰਦੇ ਪਤਾ ਕਰਨ ਨੂੰ ਤਾਂ ਉਲਟਾ ਉਹ ਸਾਨੂੰ ਦੋ ਚਾਰ ਸੁਣਾ ਦਿੰਦਾ। ਹੋਰ ਚੜ੍ਹਾ ਲਓ ਸਿਰ ਤੇ, ਨਾ ਚੱਜ ਨਾਲ ਪੜ੍ਹਿਆ, ਨਾ ਕਿਸੇ ਕੰਮਕਾਰ 'ਚ ਹੱਥ ਸਿੱਧਾ ਕੀਤਾ। ਜੇ ਮੈਂ ਕਹਿੰਦਾ ਤਾਂ ਮੰਮੀ ਮੈਨੂੰ ਚਿੰਬੜ ਜਾਂਦੇ। ਹੁਣ ਭੁਗਤੋ, ਮੈਂ ਕਿੱਥੋਂ ਲੱਭਾਂ? ਬੈਠਾ ਹੋਣਾ ਕਿਤੇ ਕਿਸੇ ਮਿੱਤਰ ਜੁੰਡਲੀ 'ਚ। ਜੇ ਮੈਂ ਠੀਕ ਹੁੰਦਾ ਤਾਂ ਆਪ ਲੱਭ ਲਿਆਉਂਦਾ, ਘਰੋਂ ਬਾਹਰ ਪੈਰ ਨਾ ਪੁੱਟਣ ਦਿੰਦਾ। ਪਰ ਮੈਂ ਤਾਂ ਆਪ ਬੇਵੱਸ ਹਾਂ, ਬਹੁਤ ਨੱਠ ਭੱਜ ਨਹੀਂ ਕਰ ਸਕਦਾ। 4 ਸਾਲ ਤਾਂ ਹੋ ਗਏ ਘਰ ਬੈਠੇ ਨੂੰ, ਮਸਾਂ ਮਸਾਂ ਤਾਂ ਆਪਣੇ ਜੋਗਾ ਹੋਇਆ। ਇਕੱਲਾ ਕਿਤੇ ਜਾ ਆ ਨਹੀਂ ਸਕਦਾ, ਪਤਾ ਨਹੀਂ ਕਿੱਥੇ ਲੱਤਾਂ ਜਵਾਬ ਦੇ ਜਾਣ। ਇਸ ਦਿਨੋਂ ਘਰੋਂ ਨਹੀਂ ਨਿਕਲਦਾ। ਢੋਲ 'ਚੋਂ ਦਾਣਿਆਂ ਦੇ ਥੁੜਨ ਦੀ ਗੱਲ ਤੋਂ ਹੁਣ ਚੇਤੇ ਆਇਆ, ਗਿੰਦੀ ਦੇ ਹੱਥਾਂ 'ਚ ਪਰਸੋਂ ਮੈਂ ਖਾਲੀ ਥੈਲਾ ਵੇਖਿਆ ਸੀ। ਮੈਨੂੰ ਵੇਖ ਉਹਨੇ ਥੈਲਾ ਦਰਵਾਜ਼ੇ ਉਹਲੇ ਰੱਖ ਦਿੱਤਾ। ਉਦੋਂ ਮੈਂ ਬਹੁਤਾ ਧਿਆਨ ਨਹੀਂ ਸੀ ਦਿੱਤਾ, ਸੋਚਿਆ ਥੈਲਾ ਹੀ ਤਾਂ ਹੈ, ਉਹ ਵੀ ਖਾਲੀ। ਹੁਣ ਥੈਲੇ ਦੀ ਕਹਾਣੀ ਸਮਝ 'ਚ ਆਈ ਹੈ। ਸੋਚਦਾ ਦੱਸ ਦਿਆਂ ਇਹਦੀ ਮਾਂ ਨੂੰ, ਹੋਰ ਨਾ ਕਿਸੇ ਵੱਲ ਉਂਗਲ ਕਰ ਬੈਠੇ, ਫੇਰ ਔਖੀ ਹੋ ਜਾਊ। ਜਿਹੜੀ ਮਾੜੀ ਸਹੇਲੀ ਮੈਂ ਪਰਦੇਸ਼ ਵਿੱਚ ਸਹੇੜ ਬੈਠਾ ਸਾਂ, ਉਹਨੇ ਵੀ ਤਾਂ ਮੇਰੇ ਨਾਲ ਹੀ ਆਉਣਾ ਸੀ। ਮੇਰੇ ਪਿੰਡ ਤੇ ਇੱਥੇ ਆ ਕੇ ਕਿਹੜਾ ਮੇਰਾ ਖਹਿੜਾ ਛੱਡਣਾ ਸੀ। ਉਂਝ ਵੀ ਇਹ ਤਾਂ ਹੁਣ ਮੇਰੇ ਹੱਡਾਂ 'ਚ ਰਚ ਗਈ ਸੀ। ਮਨ ਨੂੰ ਬਥੇਰਾ ਮਾਰਿਆ ਕਿ ਨਹੀਂ, ਇੱਥੇ ਇਹਦਾ ਫਾਹਾ ਵੱਢਦਿਆਂ, ਖਹਿੜਾ ਛੱਡਦਿਆਂ ਇਹਦਾ ਹਮੇਸ਼ਾ ਹਮੇਸ਼ਾ ਲਈ ਬੀਬੀ ਬਾਪੂ ਤੋਂ ਝੱਲਿਆ ਨਹੀਂ ਜਾਣਾ। ਬਾਪੂ ਨੇ ਤਾਂ ਆਪ ਹੀ ਕਦੇ ਮੂੰਹ ਨੂੰ ਨਹੀਂ ਲਾਈ ਇਹ ਚੰਦਰੀ। ਉਹ ਤਾਂ ਸ਼ਰਾਬੀਆਂ ਨੂੰ ਵੇਖ ਨੱਕ ਬੁੱਲ ਵੱਟਦਾ ਹੈ, ਸੌ ਸੌ ਗੱਲਾਂ ਕਰਦਾ ਹੈ। ਜੇ ਉਹਨੂੰ ਪਤਾ ਲੱਗ ਗਿਆ ਕਿ ਉਹਦੇ ਪੁੱਤ ਨੂੰ ਵੀ ਇਹ ਆਪਣੇ ਵੱਸ 'ਚ ਕਰੀ ਬੈਠੀ ਹੈ, ਇਹ ਕਿਵੇਂ ਸੰਭਾਲਣਾ ਉਹਨੇ ਆਪਣੇ ਆਪ ਨੂੰ? ਨਹੀਂ ਨਹੀਂ ਨਹੀਂ, ਮੈਂ ਨਹੀਂ ਪੀਣੀ। ਮੈਂ ਜਿੰਨਾ ਮਨ ਨੂੰ ਸਮਝਾਉਂਦਾ ਉਹ ਓਨੇ ਹੀ ਛੜੱਪੇ ਮਾਰਦਾ, ਮੈਨੂੰ ਹੁੱਜਾ ਮਾਰਦਾ, ਲਿਆ ਬੋਤਲ, ਜੇ ਬੋਤਲ ਨਹੀਂ ਤਾਂ ਦੀਏ ਪੂਏ ਨਾਲ ਹੀ ਸਾਰ ਲੈ। ਮੈਂ ਮਸਾਂ ਹੀ ਇੱਕ ਦਿਨ ਟਪਾਇਆ। ਜਦ ਮਨ ਨਾ ਟਿਕਿਆ ਤਾਂ ਸ਼ੂਟ ਵੱਟ ਲਈ ਠੇਕੇ ਵੱਲ ਨੂੰ। ਜਦੋਂ ਪਹਿਲੀ ਵਾਰ ਇਹ ਘਰ ਵਾੜੀ, ਬੀਬੀ ਬਾਪੂ ਨੇ ਪਤਾ ਨਹੀਂ ਕਿਹੜੀ ਗੱਲੋਂ ਮੂੰਹੋਂ ਤਾਂ ਕੁਝ ਨਾ ਕਿਹਾ, ਜਿਵੇਂ ਉਹਨਾਂ ਦੀ ਜੀਭ ਠਾਕੀ ਗਈ ਹੋਵੇ, ਪਰ ਉਹਨਾਂ ਦੀਆਂ ਅੱਖਾਂ ਵਿੱਚ ਬਹੁਤ ਕੁਝ ਭਰਿਆ ਪਿਆ ਸੀ ਕਹਿਣ ਲਈ। ਉਸ ਬਹੁਤ ਕੁਝ ਨੂੰ ਮੈਂ ਸਹਿਜੇ ਹੀ ਮਹਿਸੂਸ ਤਾਂ ਕਰ ਲਿਆ, ਪਰ ਅਣਜਾਣ ਬਣਨ ਦਾ ਢੋਂਗ ਰਚਣ ਲੱਗਾ ਤੇ ਮੁੜ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਣ ਤੋਂ ਕਤਰਾਉਣ ਲੱਗਿਆ। ਉਸ ਦਿਨ ਤੋਂ ਬਾਅਦ ਮੇਰੇ ਲਈ ਸਭ ਕੁਝ ਬਦਲ ਗਿਆ ਸੀ। ਮੈਨੂੰ ਇੰਜ ਲੱਗਦਾ ਜਿਵੇਂ ਮੇਰੇ ਮਾਪੇ ਮੇਰੇ ਲਈ ਬੇਗਾਨੇ ਹੋ ਗਏ ਹੋਣ। ਮੈਂ ਕਿਸੇ ਓਪਰੇ ਦਰ ਬੈਠਾ ਹੋਵਾਂ। ਆਪਣੀ ਮਾਂ ਦੀਆਂ ਅੱਖਾਂ 'ਚ ਮੇਰੇ ਲਈ ਪਹਿਲਾਂ ਵਰਗਾ ਮੋਹ ਬਹੁਤ ਘੱਟ ਨਜ਼ਰ ਆਉਂਦਾ। ਨਜ਼ਰ ਵੀ ਕਿੱਥੋਂ ਆਉਂਦਾ, ਉਹ ਹਰ ਵੇਲੇ ਤਾਂ ਪਾਣੀ ਨਾਲ ਨੱਕੋ ਨੱਕ ਭਰੀਆਂ ਰਹਿੰਦੀਆਂ, ਜਿਨ੍ਹਾਂ ਨੂੰ ਵੇਖ ਲੱਗਦਾ ਕਿ ਹੁਣ ਡੁੱਲੀਆਂ, ਕਿ ਹੁਣ ਡੁੱਲੀਆਂ। ਮੇਰਾ ਝਾਕਾ ਹੋਰ ਵੀ ਖੁੱਲ੍ਹ ਗਿਆ। ਮੈਨੂੰ ਲੱਗਦਾ ਹੁਣ ਤਾਂ ਬੀਬੀ ਬਾਪੂ ਨੂੰ ਪਤਾ ਹੈ ਕਿ ਮੈਂ ਪੀਂਦਾ ਹਾਂ, ਫਿਰ ਕਾਹਦਾ ਓਹਲਾ, ਕਾਹਦਾ ਪਰਦਾ। ਬਸ ਫੇਰ ਕੀ ਸੀ, ਬੋਤਲਾਂ ਦੀਆਂ ਬੋਤਲਾਂ ਖਾਲੀ ਹੋਣ ਲੱਗੀਆਂ। ਹੁਣ ਮਾਪਿਆਂ ਨੇ ਕਬੀਲਦਾਰੀ ਦਾ ਰੱਸਾ ਮੇਰੇ ਗਲ ਪਾਉਣ ਦੀਆਂ ਸਲਾਹਾਂ ਤੋਰਨੀਆਂ ਸ਼ੁਰੂ ਕਰ ਲਈਆਂ। ਉਂਝ ਵੀ ਤਾਜ਼ਾ ਤਾਜ਼ਾ ਬਾਹਰੋਂ ਆਉਣ ਕਰਕੇ ਲੋਕਾਂ ਦੀਆਂ ਨਜ਼ਰਾਂ ਵਿੱਚ ਮੇਰਾ ਮੁੱਲ ਪਹਿਲਾਂ ਨਾਲੋਂ ਖਾਸਾ ਵਧਿਆ ਹੋਇਆ ਸੀ। ਉਹਨਾਂ ਨੂੰ ਦਿਸਦਾ ਸੀ ਕਿ ਮੁੰਡਾ ਕਮਾਈਆਂ ਕਰਕੇ ਆਇਆ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਮੈਂ ਕੀ ਗੁਆ ਆਇਆ। ਜਦੋਂ ਰਿਸ਼ਤਿਆਂ ਦੀ ਕਤਾਰ ਲੱਗਣ ਲੱਗੀ, ਮੇਰੀ ਮਾਂ ਹਵਾ ਵਿੱਚ ਉਡਾਰੀਆਂ ਲਾਉਣ ਲੱਗੀ। ਉਹ ਚੰਗੇ ਭਲਿਆਂ ਨੂੰ ਵਾਰੀ ਨਾ ਆਉਣ ਦੇਵੇ। ਆਖੇ, ਰਿਸ਼ਤਾ ਕਰਨਾ ਪੂਰਾ ਦੇਖ ਪਰਖ ਕੇ ਕਰੂੰ। ਇੱਕੋ ਇੱਕ ਪੁੱਤ ਮੇਰਾ, ਸੁੱਖ ਨਾਲ ਸੋਹਣਾ ਸੁਨੱਖਾ, ਹੱਡ ਪੈਰ ਵੀ ਖੁੱਲ੍ਹੇ, ਹਾਣ ਮੇਲ ਵੇਖ ਕੇ ਸਭ ਕਰਨਾ। ਕੁੜੀ ਨਾਲ ਤੁਰਦੀ ਵੀ ਮਨ ਨੂੰ ਲੱਗੇ। ਇੱਕ ਦਿਨ ਸ਼ਰੀਕੇ ਚੋਂ ਤਾਈ ਮੀਤੇ ਨੇ ਦੱਸ ਪਾਈ, ਆਖੇ ਕੁੜੀ ਸੋਹਣੀ, ਹੱਥਾਂ ਦੀ ਸਚਿਆਰੀ, ਪੜ੍ਹਿਓ ਲਿਖਿਓ ਬਹੁਤ, ਪਰ ਕੱਦ ਥੋੜ੍ਹਾ ਮਧਰਾ। ਜੇ ਮੇਰੀ ਮਾਂ ਨੂੰ ਅਕਲ ਹੁੰਦੀ ਤਾਂ 100 ਬਹਾਨੇ ਹੁੰਦੇ ਮੁਕਰਨ ਦੇ, ਪਰ ਉਹਨੇ ਤਾਂ ਠਾ ਸੋਟਾ ਮਾਰਿਆ, ਨਾ ਚੱਜ ਦੀਆਂ ਕੁੜੀਆਂ ਦਾ ਕਾਲ ਪੈ ਗਿਆ। ਮੇਰੇ ਪੁੱਤ ਨਾਲ ਹਾਣ ਮੇਲ ਵੇਖ ਕੇ ਤਾਂ ਗੱਲ ਤੋਰਦੀ, ਉਹ ਤਾਂ ਇਹਦੇ ਮੋਢਿਆਂ ਤੱਕ ਵੀ ਨਹੀਂ ਆਉਂਦੀ। ਕੁੜੀ ਨਾਲ ਤੁਰਦੀ ਫਿਰਦੀ ਵੀ ਜਚਣੀ ਚਾਹੀਦੀ ਆ, ਊਈਂ ਥੋੜ੍ਹਾ ਜਣੀ ਖਣੀ ਨੂੰ ਘਰ ਵਾੜ ਲੈਣਾ। ਅੱਗੋਂ ਤਾਈ ਮੀਤੋ ਨੇ ਵੀ ਬੀਬੀ ਚੰਗੀ ਘੇਰੀ, ਅਗਲਿਆਂ ਨੇ ਕਿਹੜਾ ਆਪਣੀ ਧੀ ਸੁੱਟੀ ਹੋਈ ਹੈ, ਜੇ ਨਹੀਂ ਨੱਕ ਥੱਲੇ ਆਈ ਤਾਂ ਜਵਾਬ ਤਾਂ ਚੱਜ ਨਾਲ ਦੇ।
ਜੇ ਤੇਰੇ ਕੋਈ ਜੰਮੀ ਹੁੰਦੀ ਤਾਂ ਪਤਾ ਹੁੰਦਾ ਕਿਸੇ ਦੀ ਧੀ ਭੈਣ ਨੂੰ ਭੰਡਣਾ ਕੀ ਹੁੰਦਾ। ਅਗਲੇ ਕਿਹੜੇ ਤੇਰੇ ਗਲੇ ਪਏ ਰਿਸ਼ਤੇ ਨੂੰ, ਉੱਪਰ ਨੂੰ ਸੁੱਕਿਆ ਮੂੰਹ ਤੇ ਡਿੱਗਦਾ। ਹੁਣ ਤੂੰ ਰੋਟੀ ਨੂੰ ਚੋਚੀ ਦੱਸਣ ਲੱਗੀ ਐ। ਮੀਤੋ ਤਾਈ ਦੇ ਠੋਕ ਠੋਕ ਕੇ ਦਿੱਤੇ ਜਵਾਬ ਨਾਲ ਬੀਬੀ ਕਿੰਨੇ ਦਿਨ ਬੁੜ ਬੁੜ ਕਰਨ ਤੋਂ ਨਾ ਟਲੀ। ਖੰਭਾਂ ਦੀਆਂ ਡਾਰਾਂ ਬਣਨ ਲੱਗਿਆਂ ਕਿਹੜਾ ਦੇਰ ਲੱਗਦੀ ਹੈ, ਜਿੰਨੇ ਮੂੰਹ ਉਨੀਆਂ ਗੱਲਾਂ। ਅਖੇ ਕੋਈ ਮੋਟੀ ਸਾਮੀ ਭਾਲਦੇ ਆ, ਹੁਣ ਹਵਾ ਉੱਚੀ ਹੋ ਗਈ ਐ। ਹੌਲੀ ਹੌਲੀ ਰਿਸ਼ਤੇ ਦੂਰ ਭੱਜਣ ਲੱਗੇ। ਹੁਣ ਮੇਰੀ ਦਾਰੂ ਵੀ ਕਿਹੜਾ ਲੁਕੀ ਹੋਈ ਸੀ ਕਿਸੇ ਕੋਲੋਂ। ਬਾਪੂ ਸੱਥ ਵਿੱਚ ਬੈਠੇ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਦਿਆਂ ਨੂੰ ਵੇਖ ਸੌ ਸੌ ਗੱਲਾਂ ਕਰਦਾ। ਆਪ ਤਾਂ ਉਹਨੇ ਕੀ ਬਹਿਣਾ ਸੀ ਉੱਥੇ। ਉਂਝ ਸੱਸ ਦੀਆਂ ਗੱਲਾਂ ਬਾਪੂ ਤੱਕ ਪੁੱਜਦਿਆਂ ਦੇਰ ਨਾ ਲੱਗੀ। ਇੱਕੋ ਪੁੱਤ, ਉਹ ਵੀ ਸਿਰੇ ਦਾ ਸ਼ਰਾਬੀ, ਦਾਰੂ ਤੋਂ ਬਗੈਰ ਜਿਹਦੀਆਂ ਅੱਖਾਂ ਨਹੀਂ ਖੁੱਲ੍ਹਦੀਆਂ। ਇੱਕ ਦਿਨ ਬੀਬੀ ਨਾਲ ਦੇ ਪਿੰਡੋਂ ਜਦੋਂ ਕਿਸੇ ਵਿਆਹ ਤੋਂ ਪਰਤੀ ਤਾਂ ਬਾਹਲੀ ਉਹ ਖੁਸ਼ ਲੱਗੀ ਤੇ ਆਖਣ ਲੱਗੀ, ਹੁਣ ਛੇਤੀ ਉਹ ਮੇਰੇ ਪੁੱਤ ਦੇ ਸਿਹਰਾ ਲੱਗਣਾ, ਮੈਂ ਤਾਂ ਕੁੜੀ ਵੇਖ ਆਈ, ਇੰਨੀ ਸੋਹਣੀ ਬਹੂ ਨਹੀਂ ਅੱਜ ਤਾਈਂ ਆਈ ਹੋਣੀ ਕਿਸੇ ਦੇ ਘਰ ਇਸ ਪਿੰਡ 'ਚ। ਸ਼ਰੀਕਣੀਆਂ ਨੇ ਤਾਂ ਵੇਖਦੀਆਂ ਰਹਿ ਜਾਣਾ ਮੇਰੀ ਪਸੰਦ ਨੂੰ। ਬੀਬੀ ਨੇ ਕਿਸੇ ਨੂੰ ਵਿੱਚ ਪਾ ਕੇ ਗੋਤ ਖਰੇ ਕਰ ਪੱਕੀਆਂ ਠੱਕੀਆਂ ਵੀ ਲਾ ਲਈਆਂ। ਬੀਬੀ ਮੂੰਹ ਸਵਾਰਦੀ ਰਹਿ ਗਈ ਜਦੋਂ ਕੁੜੀ ਦੇ ਪਿਓ ਨੇ ਠੋਕ ਕੇ ਜਵਾਬ ਦੇ ਦਿੱਤਾ, ਉਹ ਮੈਂ ਆਪਣੀ ਕੁੜੀ ਨੂੰ ਖੂਹ 'ਚ ਧੱਕਣ ਲਈ ਬੀਏ ਥੋੜ੍ਹਾ ਕਰਾਈ ਆ, ਮੁੰਡੇ ਨੂੰ ਕੌਣ ਨਹੀਂ ਜਾਣਦਾ, ਦਾਰੂ ਤੋਂ ਬਿਨਾਂ ਉਹਨੂੰ ਕੋਈ ਗੱਲ ਨਹੀਂ ਸੁੱਝਦੀ। ਮੈਂ ਆਪਣੀ ਸੋਨੇ ਵਰਗੀ ਧੀ ਮਿੱਟੀ 'ਚ ਨਹੀਂ ਦੱਬਣੀ। ਬੀਬੀ ਦੇ ਕੰਨਾਂ 'ਚ ਜਦੋਂ ਇਹ ਗੱਲਾਂ ਪਈਆਂ, ਉਹਨੇ ਕੌੜਾ ਘੁੱਟ ਭਰ ਸਭ ਅੰਦਰ ਹੀ ਦੱਬ ਲਈਆਂ। ਬੀਬੀ ਨੇ ਜ਼ਬਾਨ 'ਚੋਂ ਬਾਹਰ ਭਾਵੇਂ ਕੁਝ ਨਾ ਆਉਣ ਦਿੱਤਾ, ਪਰ ਬੀਬੀ ਦੇ ਚਿਹਰੇ ਨੇ ਸਾਰਾ ਕੁਝ ਬਿਆਨ ਕਰਦਿਆਂ ਦੇਰ ਨਾ ਲਾਈ। ਹੁਣ ਉਹ ਅੱਗੇ ਵਾਂਗੂ ਨਾ ਤਾਂ ਮੂੰਹ 'ਚ ਘੋੜੀਆਂ ਗਾਉਂਦੀ ਤੇ ਨਾ ਹੀ ਸ਼ਗਨਾਂ ਦੇ ਦਿਨ ਬੰਨ੍ਹਣ ਦੀਆਂ ਵਿਉਂਤਾਂ ਬਣਾਉਂਦੀ। ਅੱਗੇ ਤਾਂ ਘਰ 'ਚ ਇਹੋ ਗੱਲਾਂ ਛਿੜੀਆਂ ਰਹਿੰਦੀਆਂ ਸਨ। ਮੈਨੂੰ ਵੀ ਇਹ ਗੱਲਾਂ ਸੁਣ ਸਰੂਰ ਜਿਹਾ ਚੜ੍ਹਨ ਲੱਗਦਾ ਸੀ। ਉਸ ਅਣਦੇਖੀ ਕੁੜੀ, ਜਿਹਦੇ ਸੁਹੱਪਣ ਦੀਆਂ ਸਿਫਤਾਂ ਮੇਰੀ ਮਾਂ ਕਰਦੀ ਨਹੀਂ ਸੀ ਸਕਦੀ, ਦੀ ਤੁਲਨਾ ਮਨੋ-ਮਨੀ ਮੈਂ ਕਿਰਨਜੀਤ ਨਾਲ ਕਰਨ ਲੱਗਦਾ। ਹੁਣ ਬੀਬੀ ਦੀ ਚੁੱਪੀ ਵਿੱਚ ਲੁਕਿਆ ਹੋਇਆ ਗੁੱਝਾ ਭੇਤ ਮੈਨੂੰ ਸੱਪ ਵਾਂਗੂ ਡੰਗਦਾ। ਇੱਕ ਦੋ ਵਾਰ ਗੱਲੀਂ ਬਾਤੀਂ ਪੁੱਛਿਆ, ਪਰ ਗੱਲ ਨਾ ਬਣੀ। ਜਦੋਂ ਕੋਈ ਗੱਲ ਛਿੜਦੀ ਬੀਬੀ ਬੀਪੀ ਵਧਾ ਕੇ ਬੈਠ ਜਾਂਦੀ। ਉਹਨੂੰ ਭੋਲੇ ਡਾਕਟਰ ਕੋਲ ਦਾਖਲ ਕਰਾਉਣਾ ਪੈਂਦਾ। ਉਹ 2-3 ਦਿਨਾਂ ਲਈ ਮੰਜੇ ਜੋਗੀ ਹੋ ਜਾਂਦੀ। ਇੱਕ ਦਿਨ ਤੜਕੇ ਦਾਰੂ ਦੀ ਤੜਪ ਨੂੰ ਠਾਲਣ ਲਈ ਮੈਂ ਬੋਤਲ ਦਾ ਡੱਟ ਖੋਲ੍ਹ ਬੈਠਾ। ਇਹਦਾ ਖਹਿੜਾ ਛਡਾਉਣ ਲਈ ਬੀਬੀ ਦੇ ਭਰੋਸੇ ਉਪਦੇਸ਼ ਜਦ ਫੇਲ ਹੋ ਗਏ ਤਾਂ ਬੀਬੀ ਦੇ ਭਖੇ ਬੋਲ ਮੇਰੇ ਕੰਨਾਂ 'ਚ ਪਿਘਲੇ ਲੋਹੇ ਵਾਂਗੂ ਆ ਡਿੱਗੇ। ਪੁੱਤ, ਜੇ ਤੂੰ ਚੱਜ ਦਾ ਹੁੰਦਾ ਤਾਂ ਕਿਵੇਂ ਕੋਈ ਤੇਰੀ ਮਾਂ ਵੱਲ ਉਂਗਲ ਚੁੱਕ ਜਾਂਦਾ? ਮਾਂ, ਉਂਗਲੀ ਤਾਂ ਮੈਂ ਹੁਣ ਵੀ ਨਹੀਂ ਚੁੱਕਣ ਦਿੰਦਾ ਕਿਸੇ ਨੂੰ। ਅਗਲੇ ਦੀ ਉਂਗਲੀ ਸਮੇਤ ਪੂਰੇ ਦੇ ਪੂਰੇ ਸਰੀਰ ਦੇ ਡੱਕਰੇ ਨਾ ਕਰ ਦਿਆਂ।
ਬੀਬੀ ਥੋੜ੍ਹੀ ਟੈਲੀ ਹੋ ਕੇ, ਜਾਣ ਦੇ ਪੁੱਤਰਾ, ਛੱਡ ਦੇ ਇਸ ਡੈਣ ਦਾ ਖਹਿੜਾ। ਇਸ ਚੰਦਰੀ ਕਰਕੇ ਤੈਨੂੰ ਕੋਈ ਆਪਣੀ ਧੀ ਦੇਣ ਨੂੰ ਵੀ ਰਾਜ਼ੀ ਨਹੀਂ ਹੁਣ ਤਾਂ। ਅਗਲਾ ਵੀ ਸੱਚਾ ਆਪਣੀ ਥਾਂ, ਕਿਹੜਾ ਖਾਨਦਾਨੀ ਬੰਦਾ ਜਾਣਦਾ ਬੁੱਝਦਾ ਹੋਇਆ ਆਪਣੀ ਧੀ ਨੂੰ ਨਰਕ 'ਚ ਧੱਕਦਾ ਹੈ। ਉਹ ਬੀਬੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆਂ ਤੂੰ ਅੱਜ? ਕਮਲੀ ਤਾਂ ਨਹੀਂ ਹੋ ਗਈ? ਤੂੰ ਇਹ ਕੁੜੀ ਦੀ ਗੱਲ ਕਰਦੀ ਆਂ, ਮੈਂ ਤਾਂ ਆਥਣ ਤੱਕ 10 ਲਿਆ ਕੇ ਖੜ੍ਹੀਆਂ ਕਰ ਦਿਆਂ ਤੇਰੇ ਮੂਹਰੇ। ਪੁੱਤਰਾ, ਹੁਣ ਮੈਂ ਕਮਲੀ ਓ ਹੋਣਾ, ਜਿਹਦਾ ਪੁੱਤਰ ਸਵੇਰ ਤੋਂ ਸ਼ਾਮ ਤੱਕ ਸ਼ਰਾਬ 'ਚ ਡੁੱਬਿਆ ਰਹੇ, ਉਹ ਮਾਂ ਕਮਲੀ ਨਾ ਹੋਵੇ ਤਾਂ ਕੀ ਹੋਵੇ? ਬਾਪੂ ਮੇਰੀ ਤੇ ਬੀਬੀ ਦੀ ਬਹਿਸ ਨੂੰ ਸੁਣ ਰਿਹਾ ਸੀ। ਉਹ ਬਹੁਤਾ ਵਾਧਾ ਨਹੀਂ ਸੀ ਵਧਾਉਣਾ ਚਾਹੁੰਦਾ, ਇਸੇ ਕਾਰਨ ਹੁਣ ਤੱਕ ਚੁੱਪ ਸੀ, ਪਰ ਹੁਣ ਮੇਰੀ ਇਹ ਗੱਲ ਸੁਣ ਭੜਕ ਉੱਠਿਆ। ਆਹੋ, ਹੁਣ ਇਹੋ ਕਸਰ ਰਹਿ ਗਈ ਸੀ। ਬੁਢਾਪੇ 'ਚ ਸਾਡੇ ਸਿਰਾਂ 'ਚ ਸੁਆਹ ਪਾ, ਸਾਡੇ ਧੌਲੇ ਝਾਟੇ ਦੀ ਲਿਹਾਜ਼ ਨਾ ਕਰੀਂ ਪੁੱਤਰਾ। ਉਹ ਬਾਪੂ, ਤੂੰ ਤਾਂ ਐਂ ਕਰਦਾ ਜਿਵੇਂ ਮੈਂ ਸੱਚੀਂ ਚੱਲਿਆ ਕਿਸੇ ਦੀ ਕੁੜੀ ਕੱਢਣ। ਉਹ ਘਾਬਰ ਨਾਲ ਭਜਾ ਕੇ ਨਹੀਂ ਲਿਆਉਂਦਾ, ਵਿਆਹ ਕੇ ਲਿਆਊਂ। ਤੇਰਾ ਪੁੱਤ ਕਿਹੜਾ ਬਦਮਾਸ਼ ਹੈ? ਉਹ ਪੁੱਤਰਾ, ਤੇਰੇ ਨਾਲ ਭੱਜਣ ਕਿਹੜੀ ਲੱਗੀ ਆ? ਤੇਰੇ ਨਾਲ ਤਾਂ ਵਿਆਹ ਕੇ ਵੀ ਆਉਣ ਨੂੰ ਤਿਆਰ ਨਹੀਂ ਕੋਈ। ਤੇਰੀਆਂ ਕਰਤੂਤਾਂ ਦਾ ਤਾਂ ਹੁਣ ਲਾਗੇ ਦੇ ਸਾਰੇ ਪਿੰਡਾਂ ਨੂੰ ਪਤਾ ਹੈ। ਅਗਲੇ ਨੇ ਸਾਡੀ ਕਰੀ ਮਿੱਟੀ 'ਚ ਰੋਲ ਕੇ ਰੱਖ ਦਿੱਤੀ, ਪਰ ਤੈਨੂੰ ਕੀ, ਤੂੰ ਆਪਣੀ ਸ਼ਰਾਬ ਨਾਲ ਮਸਤ ਰਹਿ। ਆਪਣੇ ਪਿਓ ਦੀਆਂ ਸੱਚੀਆਂ ਕਰਾਰੀਆਂ ਸੁਣ ਮੇਰਾ ਲਹੂ ਉਬਾਲੇ ਮਾਰਨ ਲੱਗਿਆ। ਕਿਹੜਾ ਪੁੱਤ ਬਰਦਾਸ਼ਤ ਕਰਦਾ ਕਿ ਉਹਦੇ ਹੁੰਦਿਆਂ ਉਹਦੀ ਮਾਂ ਨੂੰ ਕੋਈ ਇੰਨਾ ਕੌੜਾ ਆਖ ਜਾਵੇ। ਮੇਰੇ ਹੱਥ ਵਿੱਚ ਫੜੀ ਬੋਤਲ ਥਾਈਂ ਛੁੱਟ ਗਈ ਤੇ ਫਰਸ਼ ਤੇ ਖਿੱਲਰ ਗਈ। ਖਿੰਡਿਆ ਕੱਚ ਵੇਖ ਮੈਨੂੰ ਇੰਜ ਲੱਗਿਆ ਜਿਵੇਂ ਮੇਰੀ ਅਣਖ ਖਿੰਡ ਗਈ ਹੋਵੇ ਤੇ ਮੈਂ ਉਸ ਖਿੰਡੀ ਅਣਖ ਨੂੰ ਸਮੇਟਣ ਲਈ ਆਪਣੀ ਮਾਂ ਦੁਆਲੇ ਹੋ ਗਿਆ। ਬੀਬੀ, ਜਿਹੜੀ ਵੀ ਗੱਲ ਹੈ ਤੇਰੇ ਮਨ 'ਚੋਂ ਸੱਚੋ ਸੱਚ ਦੱਸ ਆਪਣੇ ਪੁੱਤ ਨੂੰ। ਹੁਣ ਹੋਰ ਬੁਝਾਰਤਾਂ ਨਾ ਪਾਈਂ, ਮੈਥੋਂ ਨਹੀਂ ਬੁੱਝ ਹੁੰਦੀਆਂ। ਮੈਨੂੰ ਅਸਲ ਗੱਲ ਦੱਸ, ਹੋਇਆ ਕੀ ਹੈ? ਇਸ ਵਾਰ ਬੀਬੀ ਪੱਥਰ ਦੇ ਬੁੱਤ ਵਾਂਗੂ ਚੁੱਪ ਕਰਕੇ ਖੜ੍ਹੀ ਰਹੀ, ਪਰ ਮੈਂ ਵੀ ਢੀਠ ਬਣਿਆ ਉਹਦੇ ਆਲੇ ਦੁਆਲੇ ਰਿਹਾ ਤੇ ਉਹਦਾ ਮੂੰਹ ਖੁਲਵਾ ਕੇ ਹੀ ਸਾਹ ਲਿਆ। ਬਿੰਦ ਕੁ ਠਹਿਰ ਕੇ ਬੀਬੀ ਆਖਣ ਲੱਗੀ, ਉਹ ਤੈਨੂੰ ਕੀ ਆਖਾਂ, ਕਿਵੇਂ ਸਮਝਾਵਾਂ, ਕਿਹੜਾ ਅਣਖੀ ਪਿਓ ਆਪਣੀ ਧੀ ਨੂੰ ਕਿਸੇ ਸ਼ਰਾਬੀ ਹਵਾਲੇ ਕਰੇ? ਹੁਣ ਗੱਲ ਇੱਥੇ ਹੀ ਮੁਕਾ, ਮਿੱਟੀ ਪਾ। ਬੀਬੀ ਦੀ ਗੱਲ ਹਾਲੇ ਮੁੱਕੀ ਨਹੀਂ ਸੀ ਕਿ ਬਾਪੂ ਨੇ ਸਿਰੇ ਲਾ ਦਿੱਤੀ। ਰਾਮੇ ਦੀ ਧੀ ਦੇ ਸਾਕ ਨੂੰ ਮੂੰਹ ਸਵਾਰੀ ਬੈਠੀ ਸੀ ਤੇਰੀ ਮਾਂ। ਅਗਲੇ ਨੇ ਚੰਗਾ ਠੋਕ ਕੇ ਜਵਾਬ ਦਿੱਤਾ, ਇਹਦਾ ਮੂੰਹ ਅੱਡਿਆ ਰਹਿ ਗਿਆ। ਅਗਲੇ ਨੇ ਸ਼ੀਸ਼ਾ ਦਿਖਾਇਆ ਤੇਰੀ ਮਾਂ ਨੂੰ, ਜਿਹੜੀ ਹਰੇਕ ਦੀ ਧੀ 'ਚ ਨਗੋਚਾਂ ਕੱਢਦੀ ਫਿਰਦੀ ਸੀ। ਬਾਪੂ ਦੇ ਮੂੰਹੋਂ ਹਰਨਾਮੇ ਦਾ ਨਾਂ ਮੇਰੇ ਅੰਦਰ ਸੂਲਾਂ ਵਾਂਗੂ ਖੁੱਭ ਗਿਆ। ਮੈਂ ਪੇਟੀ ਥੱਲੇ ਲੁਕੋ ਕੇ ਰੱਖੀ ਦਾਰੂ ਦੀ ਦੂਜੀ ਬੋਤਲ ਦਾ ਡੱਟ ਖੋਲ੍ਹ ਅੱਧੀ ਕੁ ਸੁੱਕਿਓਂ ਲੰਘਾਰ ਗਿਆ।
2 ਕੁ ਮਿੰਟ ਸੁੰਨ ਜਿਹਾ ਹੋ ਕੇ ਬਹਿ ਗਿਆ ਤੇ ਫਿਰ ਮੈਨੂੰ ਇੰਜ ਲੱਗਿਆ ਜਿਵੇਂ ਮੇਰੇ ਸਰੀਰ 'ਚੋਂ ਬਿਜਲੀ ਦੌੜ ਰਹੀ ਹੋਵੇ। ਮੇਰੇ ਅੰਦਰੋਂ ਲਾਵਾ ਫੁੱਟਿਆ। ਬੇਬੇ, ਗੱਲ ਇੱਥੇ ਮੁੱਕੀ ਨਹੀਂ, ਗੱਲ ਤਾਂ ਇੱਥੋਂ ਸ਼ੁਰੂ ਹੋਈ ਹੈ, ਜਿਹੜੀ ਮੇਰੇ ਮੁਕਾਇਆਂ ਮੁੱਕਣੀ ਹੈ। ਹੋਰ ਕੋਈ ਕਿੰਜ ਜੁਰਤ ਕਰ ਜਾਵੇ ਹੁਣ ਗੱਲ ਮੁਕਾਉਣ ਦੀ। ਵੇਖੀਂ ਹੁਣ ਤੇਰੇ ਘਰ ਉਹੀ ਆਊ। ਜੇ ਉਹ ਤੇਰੀ ਨੂੰਹ ਨਾ ਨਾ ਬਣੀ ਤਾਂ ਕਿਸੇ ਹੋਰ ਦੀ ਬਹੂ ਵੀ ਨਹੀਂ ਬਣਨ ਦਿੰਦਾ ਮੈਂ। ਜੇ ਉਹਦੇ ਪਿਓ ਦੀ ਆਕੜ ਨਾ ਨਾ ਭੰਨੀ ਤਾਂ ਮੇਰਾ ਨਾਂ ਵੀ ਜਗਜੀਤ ਨਹੀਂ। ਉਹਦੀ ਹਿੰਮਤ ਕਿੱਦਾਂ ਪਈ ਤੈਨੂੰ ਕੁਝ ਕਹਿਣ ਦੀ? ਇਸ ਵਾਰ ਮੁੜ ਬਾਪੂ ਭਖ ਗਿਆ। ਓਏ ਹੁਣ ਹੋਰ ਨਾ ਕੋਈ ਨਵਾਂ ਚੰਨ ਚਾੜ੍ਹ ਦੇਈਂ, ਓਏ ਸਾਨੂੰ ਜਿਉਣ ਜੋਗਾ ਰਹਿਣ ਦੇ। ਉਹ ਬੀਬੀ ਵੱਲ ਘੂਰਦਾ ਹੋਇਆ ਕਚੀਚੀਆਂ ਵੱਟਣ ਲੱਗਿਆ। ਓਏ ਸਮਝਾ ਲਾ ਆਪਣੇ ਲਾਡਲੇ ਨੂੰ, ਹੋਰ ਨਾ ਕਿਧਰੇ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣ। ਬਾਪੂ ਪੈਰਾਂ 'ਚ ਜੁੱਤੀ ਅੜਾਉਂਦਾ ਹੋਇਆ ਆਪਣਾ ਗੁਬਾਰ ਕੱਢ ਘਰੋਂ ਬਾਹਰ ਤੁਰ ਪਿਆ। ਬੀਬੀ ਸਿਰ ਫੜ ਕੇ ਬਹਿ ਗਈ। ਮੈਂ ਇੱਕ ਦੋ ਪੈਗ ਇਕੱਠੇ ਹੀ ਅੰਦਰ ਹੋਰ ਸੁੱਟ ਲਏ। ਆਪਣੀ ਸੈਕਿੰਡ ਹੈਂਡ ਖਰੀਦੀ ਫੀਏਟ ਸਟਾਰਟ ਕਰਨ ਲੱਗਿਆ। ਗੱਡੀ ਦੀ ਆਵਾਜ਼ ਸੁਣ ਬੀਬੀ ਭੱਜੀ ਆਈ। ਕਾਰ ਦੀ ਤਾਕੀ ਖੋਲ੍ਹੀ, ਅੜ ਕੇ ਖੜ੍ਹ ਗਈ ਤੇ ਆਖਣ ਲੱਗੀ, ਹੁਣ ਕਿੱਧਰ ਚੱਲਿਆ? ਬਹਿ ਜਾ ਟਿਕ ਕੇ ਘਰੇ। ਜੇ ਕਿਧਰੇ ਹੋਰ ਕੋਈ ਕਾਰਾ ਕਰ ਆਇਆ, ਤੇਰੇ ਪਿਓ ਨੇ ਮੇਰਾ ਜੀਣਾ ਦੁੱਭਰ ਕਰ ਦੇਣਾ। ਹਾਲੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹੁਣ ਵੀ ਬੰਦਾ ਬਣ ਜਾ। ਬੀਬੀ ਆਪਣਾ ਮਨ ਹਲਕਾ ਕਰ ਰਹੀ ਸੀ ਤੇ ਮੇਰੇ ਤਾਂ ਜਿਵੇਂ ਬੁੱਲ੍ਹ ਸੀਤੇ ਗਏ। ਮੈਂ ਬਿਨਾਂ ਕਿਸੇ ਗੱਲ ਵੱਲ ਧਿਆਨ ਦਿੱਤਿਆਂ ਗੱਡੀ ਤੋਰ ਲਈ। ਗੇਟ ਬੈਲ ਵੱਜਣ ਤੇ ਰਣਜੀਤ ਗੇਟ ਖੋਲ੍ਹਣ ਲਈ ਉੱਠੀ। ਮੇਰੀਆਂ ਨਜ਼ਰਾਂ ਵੀ ਗੇਟ ਤੇ ਜਾ ਚਿਪਕੀਆਂ। ਵੇਖ ਰਿਹਾ ਹਾਂ ਰਣਜੀਤ ਨਾਲ ਦੋ ਸਰਦਾਰ ਮੁੰਡੇ ਪਤਾ ਨਹੀਂ ਕੀ ਗਿਟਮਿਟ ਕਰ ਰਹੇ ਨੇ। ਕੰਨ ਚੁੱਕਦਾ ਹਾਂ ਕਿ ਕੁਝ ਤਾਂ ਕੰਨਾਂ 'ਚ ਪਏ, ਪਰ ਐਡੀ ਦੂਰੋਂ ਹੱਥ ਪੱਲੇ ਕੁਝ ਨਹੀਂ ਪੈਂਦਾ। ਵੇਖਦਿਆਂ ਵੇਖਦਿਆਂ ਉਹ ਮੋਟਰਸਾਈਕਲ ਦੀ ਕਿੱਕ ਮਾਰ ਤੁਰਦੇ ਲੱਗੇ। ਰਣਜੀਤ ਗੇਟ ਬੰਦ ਕਰ ਚੁੱਪਚਾਪ ਮੇਰੇ ਕੋਲ ਪਏ ਮੰਜੇ ਤੇ ਆ ਬੈਠੀ। ਮੇਰੀਆਂ ਨਜ਼ਰਾਂ ਨੇ ਉਹਦਾ ਚਿਹਰਾ ਘੇਰ ਲਿਆ। ਕੰਨ ਉਡੀਕ ਰਹੇ ਕਿ ਉਹ ਕੁਝ ਮੂੰਹੋਂ ਕੱਢੇ। ਉਹਦੀ ਚੁੱਪ ਵੇਖ ਪਲ ਪਲ ਕੱਢਣਾ ਔਖਾ ਹੋਇਆ ਪਿਆ। ਆਖਰ ਜੀਭ ਬੇਕਾਬੂ ਹੋ ਗਈ। ਕੌਣ ਸੀ ਮੁੰਡੇ? ਆ ਮਨੀ ਨਾਲ ਲੱਗੇ ਹੋਏ ਆ ਦਫ਼ਤਰ 'ਚ। ਕੀ ਕਹਿੰਦੇ? ਮਨੀ ਤਾਂ ਦਫ਼ਤਰ ਕਿਹਨੂੰ ਮਿਲਣ ਆਏ ਸੀ? ਉਹ ਦਫ਼ਤਰ ਤਾਂ 2 ਦਿਨ ਤੋਂ ਕੰਮਕਾਰ ਬੰਦ ਹੈ, ਕਲਮ ਛੋੜ ਹੜਤਾਲ ਚੱਲਦੀ ਹੈ। ਕਹਿੰਦੇ ਰਣਜੀਤ ਸਿੰਘ ਬਾਗ ਧਰਨੇ 'ਚ ਉਹਨੂੰ ਤੇ ਹੋਰ 5-7 ਮੁੰਡਿਆਂ ਨੂੰ ਧੱਕਾ ਮੁੱਕੀ ਕਰਕੇ ਚੁੱਕ ਕੇ ਲੈ ਗਏ ਪੁਲਿਸ ਵਾਲੇ। ਰਣਜੀਤ ਦੀਆਂ ਅੱਖਾਂ 'ਚ ਨਮੀ ਹੈ, ਪਰ ਫਿਰ ਵੀ ਉਹ ਦਿਲ ਕਾਬੂ ਕਰਕੇ ਬੈਠੀ ਹੋਈ ਹੈ। ਇਹ ਵੀ ਤਾਂ ਮੂਹਰੇ ਹੋ ਹੋ ਪ੍ਰਧਾਨਗੀਆਂ ਚਮਕਾਉਂਦਾ। ਕਿੰਨੀ ਵਾਰ ਆਖਿਆ ਬਹੁਤੀਆਂ ਚੌਧਰਾਂ ਚੰਗੀਆਂ ਨਹੀਂ ਹੁੰਦੀਆਂ। ਨਾ ਤੂੰ ਹੀ ਸਮਝਾਉਣੀ ਆ ਉਹਨੂੰ। ਮੇਰਾ ਕਿਹਾ ਕੌੜਾ ਲੱਗਦਾ ਸਭ ਨੂੰ, ਹੁਣ ਭੁਗਤੋ। ਦੇਖੋ ਉਹ ਵੀ ਕੀ ਕਰੇ, ਹੱਕਾਂ ਲਈ ਖੜਦਾ ਮੂਹਰੇ। ਕੀ ਸਰਕਾਰਾਂ ਦੀਆਂ ਵਧੀਕੀਆਂ ਅੱਗੇ ਬੁੱਤ ਬਣ ਕੇ ਖੜ੍ਹੇ ਰਹਿਣ ਸਾਰੇ? ਇਹੋ ਇਕੱਲਾ ਰਹਿ ਗਿਆ ਲਲਕਾਰ ਨੂੰ। ਪਿੱਛੇ ਰਹਿਣ ਤੇ ਕਲਗੀ ਝੜ ਜਾਊ ਇਹਦੀ। ਹੋਰਨਾਂ ਵਾਂਗੂ ਭੀੜ 'ਚ ਨਹੀਂ ਖੜ੍ਹ ਹੁੰਦਾ ਜਿਹੜਾ ਬਾਹਾਂ ਚੁੱਕ ਚੁੱਕ ਲਲਕਾਰੇ ਮਾਰਦਾ। ਮੇਰੀਆਂ ਗੱਲਾਂ ਦਾ ਕੋਈ ਹੁੰਗਾਰਾ ਭਰੇ ਬਗੈਰ ਰਣਜੀਤ ਰਸੋਈ ਵਿੱਚ ਜਾ ਵੜੀ। ਹੁਣ ਮੈਂ ਮੂੰਹ ਵਿੱਚ ਬੁੜਬੁੜਾਉਂਦਾ ਹਾਂ। ਹੁਣ ਵੇਖਦਾ ਕਿਹੜਾ ਖੜਦਾ ਉਹਦੇ ਨਾਲ।
ਮੁੜ ਗੇਟ ਖੜਕਿਆ। ਮੇਰਾ ਧਿਆਨ ਮੁੜ ਗੇਟ ਵੱਲ ਭੱਜਿਆ। ਰਣਜੀਤ ਰਸੋਈ ਚੋਂ ਗੇਟ ਵੱਲ ਤੁਰ ਪਈ। ਇਸ ਵਾਰ ਉਹਦੇ ਚਿਹਰੇ ਤੇ ਘਬਰਾਹਟ ਦੀਆਂ ਲਕੀਰਾਂ ਹੋਰ ਗੂੜ੍ਹੀਆਂ ਹੋ ਗਈਆਂ। ਉਹ ਗੇਟ ਤੱਕ ਮਸਾਂ ਹੀ ਪਹੁੰਚੀ। ਮਣੀ ਆਪਣੇ ਦੋ ਸਾਥੀਆਂ ਨਾਲ ਗੇਟ ਵੜਿਆ। ਉਹਦੇ ਚਿਹਰੇ ਦਾ ਰੰਗ ਉਹਦੇ ਨਾਲ ਹੋਏ ਧੱਕੇ ਦੀ ਦਾਸਤਾਨ ਬਿਆਨ ਦਾ ਨਜ਼ਰ ਆ ਰਿਹਾ। ਮਾਂ ਨੇ ਪੁੱਤ ਨੂੰ ਧਾਹ ਕੇ ਗਲਵੱਕੜੀ ਪਾ ਲਈ। ਪੁੱਤ ਦੇ ਮੂੰਹੋਂ ਨਿਕਲੀ ਹਾਏ ਨੇ ਸਭ ਕੁਝ ਦੱਸ ਦਿੱਤਾ। ਜਦੋਂ ਮਾਂ ਨੇ ਪੁੱਤ ਦੀ ਪਿੱਠ ਤੇ ਮੋਹ ਭਰਿਆ ਹੱਥ ਫੇਰਿਆ, ਮੈਂ ਸਭ ਕੁਝ ਵੇਖਦਿਆਂ ਹੋਇਆਂ ਵੀ ਕੁਝ ਨਾ ਬੋਲਿਆ, ਜਿਵੇਂ ਬੁੱਲ੍ਹਾਂ ਤੇ ਚਿਕਨੀ ਮਿੱਟੀ ਦਾ ਲੇਪ ਕੀਤਾ ਹੋਵੇ। ਮੁੰਡੇ ਮਣੀ ਨੂੰ ਛੱਡ ਮੁੜ ਗਏ। ਹੁਣ ਮੈਥੋਂ ਚੁੱਪ ਰਹਿਣਾ ਔਖਾ ਹੋ ਗਿਆ। ਹੋਰ ਕਰੋ ਚੌਧਰਾਂ, ਐਨਾ ਕੁ ਚੇਤੇ ਰੱਖ ਲਿਆ ਕਰ। ਤੂੰ ਕੋਈ ਮੰਤਰੀ ਜਾਂ ਸ਼ਾਹੂਕਾਰ ਦੀ ਔਲਾਦ ਨਹੀਂ, ਆਮ ਬੰਦੇ ਦਾ ਪੁੱਤ ਹੈ। ਆਮ ਹੀ ਬਣ ਕੇ ਰਹਿ, ਖਾਸ ਬਣਨ ਦੀ ਲੋੜ ਨਹੀਂ। ਅਗਲਿਆਂ ਰਫਾ ਦਫਾ ਕਰਨ ਲੱਗਿਆਂ ਪਤਾ ਨਹੀਂ ਲੱਗਣ ਦੇਣਾ। ਐਦਾਂ ਕਿੱਦਾਂ ਰਫਾ ਦਫਾ ਕਰ ਦੇਣਗੇ? ਕਾਨੂੰਨ ਨਾਂ ਦੀ ਵੀ ਕੋਈ ਚੀਜ਼ ਆ ਕੋਈ? ਮਣੀ ਨੇ ਅੱਖਾਂ ਮੇਰੇ ਤੇ ਗੱਡ ਦਿੱਤੀਆਂ। ਨਾ ਹੁਣ ਕਿਹੜਾ ਕਾਨੂੰਨ ਹੱਥਾਂ 'ਚ ਲੈ ਲਿਆ? ਤੂੰ ਹੱਡ ਕੁਟਾ ਕੇ ਆਇਆ, ਇੱਥੇ ਕੋਈ ਨਹੀਂ ਵੇਖਦਾ, ਸਭ ਆਪਣੀ ਅਫਸਰੀ ਚਮਕਾਉਣ ਦੀ ਕਰਦੇ ਆ। ਮਣੀ ਕੁਝ ਬੋਲਦਾ, ਉਹਦੀ ਮਾਂ ਨੇ ਆਪਣਾ ਹੱਥ ਉਹਦੇ ਬੁੱਲ੍ਹਾਂ ਤੇ ਧਰ ਦਿੱਤਾ ਤੇ ਅੱਖਾਂ ਨਾਲ ਨਾ ਬੋਲਣ ਦਾ ਵਾਸਤਾ ਪਾਉਣ ਲੱਗੀ ਤੇ ਮਣੀ ਚੁੱਪਚਾਪ ਆਪਣੇ ਕਮਰੇ 'ਚ ਜਾ ਵੜਿਆ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।